ਬਹੁਤ ਕੁਝ ਗਰੁੱਪਾਂ 'ਚ ਪੈਂਦਾ ਰਿਹਾ, ਲੇਕਿਨ ਉਹ ਗਰੁੱਪਾਂ ਦੀ ਗੱਲ ਨਾ ਸੁਣ ਕੇ ਪੱਤਰਕਾਰਾਂ ਨੇ ਆਪਣਾ ਦਿਮਾਗ ਦਾ ਇਸਤੇਮਾਲ ਕੀਤਾ ਔਰ ਉਹਨਾਂ ਨੇ ਸਹੀ ਵੋਟ ਪਾ ਕੇ ਤੇ ਚੰਦਾ ਸੁਰੇ ਦੀ ਟੀਮ ਨੂੰ ਜਿਤਾਇਆ।
ਫੈਸਟੀਵਲ ਇੱਕ ਜਿਹੜਾ ਨਜ਼ਰ ਆ ਰਿਹਾ ਹੈ, ਸਾਹਮਣੇ ਨਜ਼ਰ ਆ ਰਿਹਾ ਹੈ ਔਰ ਬਹੁਤ ਵੱਡੀ ਜਿੱਤ ਹੈ। ਮੇਰੀ ਜਿੱਤ ਨਹੀਂ, ਸਾਡੀ ਟੀਮ ਦੀ ਜਿੱਤ ਨਹੀਂ ਆ। ਇਹ ਜਿਹੜੇ ਵੀਰ ਜਿੰਨੇ ਵੀ ਖੜੇ ਨੇ, ਜਿਹੜੇ ਸਾਡੀਆਂ ਬਾਹਾਂ ਬਣੇ ਨੇ, ਇਹ ਸਾਰੇ ਉਹਨਾਂ ਦੀ ਜਿੱਤ ਹੈ। ਬਹੁਤ ਮਿਹਨਤ ਕੀਤੀ। ਅਸੀਂ ਜਦੋਂ ਇੱਥੇ ਕਾਊਂਟਿੰਗ ਚੱਲ ਰਹੀ ਸੀ, ਸਾਡੇ ਨਾਲੋਂ ਜ਼ਿਆਦਾ ਵੱਧ ਧੜਕਣਾਂ ਜਿਹੜੀਆਂ ਬਾਹਰ ਖੜੇ ਸੀਗੇ ਉਹਨਾਂ ਦੀ ਵਧੀ ਹੋਈ ਸੀ।
ਭਾਈ ਚੁੱਪ।
ਮੈਂ ਸਾਰੇ ਵੀਰਾਂ ਦਾ, ਪੂਰੇ ਸਮਸਤ ਜ਼ਿਲ੍ਹੇ ਭਰ ਦੇ ਜਿਹੜੇ ਆਪਣੇ ਪੱਤਰਕਾਰ ਵੀਰ ਨੇ, ਸਾਰਿਆਂ ਦਾ ਮੈਂ ਤੇ ਆਪਣੀ ਟੀਮ ਵੱਲੋਂ, ਸਮੁੱਚੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਤੇ ਮੈਂ ਅੱਜ ਪ੍ਰੋਮਿਸ ਕਰਦਾ ਵਾਂ, ਵਾਅਦਾ ਕਰਦਾ ਵਾਂ ਕਿ ਜਿਹੜੀ ਸੁਹਿਰਦਤਾ ਸਾਰਿਆਂ ਨੇ ਵਿਖਾਈ ਹੈ, ਉਹ ਸੁਹਿਰਦਤਾ ਜਿਹੜੀ ਆ ਨਜ਼ਰ ਆਏਗੀ। ਆਪਾਂ ਸਾਰਿਆਂ ਨੂੰ ਨਾਲ ਲੈ ਕੇ ਜਿਹੜੇ ਜਿਹੜੇ ਕਾਮਯਾਬ ਨਹੀਂ ਵੀ ਹੋ ਸਕੇ, ਉਹਨਾਂ ਭਰਾਵਾਂ ਨੂੰ ਵੀ ਉਹਨਾਂ ਨੇ ਬੜਾ ਵਧੀਆ ਕੰਪੀਟੀਸ਼ਨ ਦਿੱਤਾ, ਬੜੀ ਸਪੋਰਟਸਮੈਨ ਸਪਿਰਿਟ ਨਾਲ ਉਹ ਲੜੇ ਆ। ਇਸ ਕਰਕੇ ਉਹਨਾਂ ਨੂੰ ਵੀ ਨਾਲ ਲੈ ਕੇ ਆਪਾਂ ਪ੍ਰੈਸ ਕਲੱਬ ਦੀ ਡਿਵੈਲਪਮੈਂਟ ਵਾਸਤੇ, ਸਮੁੱਚੇ ਆਪਣੇ ਪੱਤਰਕਾਰ ਭਾਈਚਾਰੇ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦੇ ਵੈਲਫੇਅਰ ਵਾਸਤੇ ਜੀ ਤੋੜ ਮਿਹਨਤ ਕਰਾਂਗੇ। ਔਰ ਨਾਲ ਇਸ ਦੇ ਨਾਲ ਇਹ ਵੀ ਆ ਇਸ ਦੇ ਇਸ ਦੇ ਨਾਲ ਇਹ ਵੀ ਆ ਕਿ ਸਾਡੇ ਕੀਤੇ ਹੋਏ ਕੰਮਾਂ ਤੇ ਉਹਨਾਂ ਨੇ ਇੱਕ ਵਾਰ ਫੇਰ ਮੋਹਰ ਲਾਈ ਹੈ। ਔਰ ਮੇਰੀ ਤਾਂ ਹੈਟ੍ਰਿਕ ਵੱਜੀ ਹੈ, ਮੇਰੇ ਭਰਾ ਜਿਹੜੇ ਫੇਰ ਦੂਸਰੀ ਵਾਰ ਜਿਹੜੇ ਜਿੱਤੇ ਨੇ, ਉਹਦਾ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜੋ ਅਸੀਂ ਕੰਮ ਕਰ ਰਹੇ ਹਾਂ, ਸਾਡਾ ਪੱਤਰਕਾਰ ਭਾਈਚਾਰਾ ਉਸ ਤੇ ਮੋਹਰ ਲਾ ਰਿਹਾ ਹੈ। ਔਰ ਇਸ ਦੇ ਨਾਲ ਨਾਲ ਜੋ ਹੋਰ ਉਮੀਦਾਂ ਨੇ, ਉਹਦੇ ਤੇ ਆਪਾਂ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਜੋ ਸਾਡੇ 'ਚ ਕਮੀਆਂ ਰਹਿ ਗਈਆਂ ਵਾ, ਉਹਨਾਂ ਨੂੰ ਵੀ ਦੂਰ ਕਰਨ ਦਾ ਪੂਰਾ ਯਤਨ ਕਰਾਂਗੇ। ਸਾਰੇ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਇੱਕ ਵਾਰੀ ਫੇਰ ਕੋਟੀ ਕੋਟਾਨ ਧੰਨਵਾਦ।
ਬਹੁਤ ਕੁਝ ਗਰੁੱਪਾਂ 'ਚ ਪੈਂਦਾ ਰਿਹਾ, ਲੇਕਿਨ ਉਹ ਗਰੁੱਪਾਂ ਦੀ ਗੱਲ ਨਾ ਸੁਣ ਕੇ ਪੱਤਰਕਾਰਾਂ ਨੇ ਆਪਣਾ ਦਿਮਾਗ ਦਾ ਇਸਤੇਮਾਲ ਕੀਤਾ ਔਰ ਉਹਨਾਂ ਨੇ ਸਹੀ ਵੋਟ ਪਾ ਕੇ ਤੇ ਚੰਦਾ ਸੁਰੇ ਦੀ ਟੀਮ ਨੂੰ ਜਿਤਾਇਆ।
ਫੈਸਟੀਵਲ ਇੱਕ ਜਿਹੜਾ ਨਜ਼ਰ ਆ ਰਿਹਾ ਹੈ, ਸਾਹਮਣੇ ਨਜ਼ਰ ਆ ਰਿਹਾ ਹੈ ਔਰ ਬਹੁਤ ਵੱਡੀ ਜਿੱਤ ਹੈ। ਮੇਰੀ ਜਿੱਤ ਨਹੀਂ, ਸਾਡੀ ਟੀਮ ਦੀ ਜਿੱਤ ਨਹੀਂ ਆ। ਇਹ ਜਿਹੜੇ ਵੀਰ ਜਿੰਨੇ ਵੀ ਖੜੇ ਨੇ, ਜਿਹੜੇ ਸਾਡੀਆਂ ਬਾਹਾਂ ਬਣੇ ਨੇ, ਇਹ ਸਾਰੇ ਉਹਨਾਂ ਦੀ ਜਿੱਤ ਹੈ। ਬਹੁਤ ਮਿਹਨਤ ਕੀਤੀ। ਅਸੀਂ ਜਦੋਂ ਇੱਥੇ ਕਾਊਂਟਿੰਗ ਚੱਲ ਰਹੀ ਸੀ, ਸਾਡੇ ਨਾਲੋਂ ਜ਼ਿਆਦਾ ਵੱਧ ਧੜਕਣਾਂ ਜਿਹੜੀਆਂ ਬਾਹਰ ਖੜੇ ਸੀਗੇ ਉਹਨਾਂ ਦੀ ਵਧੀ ਹੋਈ ਸੀ।
ਭਾਈ ਚੁੱਪ।
ਮੈਂ ਸਾਰੇ ਵੀਰਾਂ ਦਾ, ਪੂਰੇ ਸਮਸਤ ਜ਼ਿਲ੍ਹੇ ਭਰ ਦੇ ਜਿਹੜੇ ਆਪਣੇ ਪੱਤਰਕਾਰ ਵੀਰ ਨੇ, ਸਾਰਿਆਂ ਦਾ ਮੈਂ ਤੇ ਆਪਣੀ ਟੀਮ ਵੱਲੋਂ, ਸਮੁੱਚੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਤੇ ਮੈਂ ਅੱਜ ਪ੍ਰੋਮਿਸ ਕਰਦਾ ਵਾਂ, ਵਾਅਦਾ ਕਰਦਾ ਵਾਂ ਕਿ ਜਿਹੜੀ ਸੁਹਿਰਦਤਾ ਸਾਰਿਆਂ ਨੇ ਵਿਖਾਈ ਹੈ, ਉਹ ਸੁਹਿਰਦਤਾ ਜਿਹੜੀ ਉਹ ਨਜ਼ਰ ਆਏਗੀ। ਆਪਾਂ ਸਾਰਿਆਂ ਨੂੰ ਨਾਲ ਲੈ ਕੇ ਜਿਹੜੇ ਜਿਹੜੇ ਕਾਮਯਾਬ ਨਹੀਂ ਵੀ ਹੋ ਸਕੇ, ਉਹਨਾਂ ਭਰਾਵਾਂ ਨੂੰ ਵੀ ਉਹਨਾਂ ਨੇ ਬੜਾ ਵਧੀਆ ਕੰਪੀਟੀਸ਼ਨ ਦਿੱਤਾ, ਬੜੀ ਸਪੋਰਟਸਮੈਨ ਸਪਿਰਿਟ ਨਾਲ ਉਹ ਲੜੇ ਆ। ਇਸ ਕਰਕੇ ਉਹਨਾਂ ਨੂੰ ਵੀ ਨਾਲ ਲੈ ਕੇ ਆਪਾਂ ਪ੍ਰੈਸ ਕਲੱਬ ਦੀ ਡਿਵੈਲਪਮੈਂਟ ਵਾਸਤੇ, ਸਮੁੱਚੇ ਆਪਣੇ ਪੱਤਰਕਾਰ ਭਾਈਚਾਰੇ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦੇ ਵੈਲਫੇਅਰ ਵਾਸਤੇ ਜੀ ਤੋੜ ਮਿਹਨਤ ਕਰਾਂਗੇ। ਔਰ ਨਾਲ ਇਸ ਦੇ ਨਾਲ ਇਹ ਵੀ ਆ ਇਸ ਦੇ ਇਸ ਦੇ ਨਾਲ ਇਹ ਵੀ ਆ ਕਿ ਸਾਡੇ ਕੀਤੇ ਹੋਏ ਕੰਮਾਂ ਤੇ ਉਹਨਾਂ ਨੇ ਇੱਕ ਵਾਰ ਫੇਰ ਮੋਹਰ ਲਾਈ ਹੈ ਔਰ ਅ, ਮੇਰੀ ਤਾਂ ਹੈਟ੍ਰਿਕ ਵੱਜੀ ਹੈ, ਮੇਰੇ ਭਰਾ ਜਿਹੜੇ ਫੇਰ ਦੂਸਰੀ ਵਾਰ ਜਿਹੜੇ ਜਿੱਤੇ ਨੇ, ਉਹਦਾ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜੋ ਅਸੀਂ ਕੰਮ ਕਰ ਰਹੇ ਹਾਂ, ਸਾਡਾ ਪੱਤਰਕਾਰ ਭਾਈਚਾਰਾ ਉਸ ਤੇ ਮੋਹਰ ਲਾ ਰਿਹਾ ਹੈ। ਔਰ ਇਸ ਦੇ ਨਾਲ ਨਾਲ ਜੋ ਹੋਰ ਉਮੀਦਾਂ ਨੇ, ਉਹਦੇ ਆਪਾਂ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਜੋ ਸਾਡੇ 'ਚ ਕਮੀਆਂ ਰਹਿ ਗਈਆਂ ਵਾ, ਉਹਨਾਂ ਨੂੰ ਵੀ ਦੂਰ ਕਰਨ ਦਾ ਪੂਰਾ ਯਤਨ ਕਰਾਂਗੇ। ਸਾਰੇ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਇੱਕ ਵਾਰੀ ਫੇਰ ਕੋਟੀ ਕੋਟਾਨ ਧੰਨਵਾਦ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.